ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 7 ਵਿਖੇ ਕੱਪੜੇ ਦੇ ਵਪਾਰੀ ਦੇ ਘਰੋਂ ਚੋਰ ਰਾਤ ਨੂੰ 5 ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਗਏ। ਸੁਖਵੰਤ ਸਿੰਘ ਸੁੱਖਾ ਭਾਟੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਤੇ ਉਹਨਾਂ ਦੇ ਚਾਚੇ ਦਾ ਸਾਰਾ ਪਰਿਵਾਰ ਸ਼ਨੀਵਾਰ 27 ਅਪ੍ਰੈਲ ਨੂੰ ਆਪਣੇ ਘਰ ਤਾਲਾ ਲਗਾ ਕੇ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ ਅਤੇ ਮਗਰੋਂ ਚੋਰ ਕੋਠਿਆਂ ਰਾਹੀਂ ਉਹਨਾਂ ਦੇ ਘਰ ਦਾਖਲ ਹੋਏ ਅਤੇ ਦਰਵਾਜ਼ਿਆਂ ਦੇ ਜਿੰਦਰੇ ਤੋੜ ਕੇ ਕਮਰੇ ਅੰਦਰ ਦਾਖਲ ਹੋ ਕੇ ਅਲਮਾਰੀ ਨੂੰ ਨਕਲੀ ਚਾਬੀ ਲਗਾ ਕੇ ਅੰਦਰ ਪਏ 500-500 ਵਾਲੇ ਨੋਟਾਂ ਦੇ 5 ਲੱਖ ਰੁਪਏ ਚੋਰੀ ਕਰ ਲਏ, ਜਦਕਿ 100-100 ਵਾਲੇ ਨੋਟ ਦੇ 50,000 ਦੇ ਕਰੀਬ ਰੁਪਏ ਉੱਥੇ ਹੀ ਛੱਡ ਗਏ ਅਤੇ ਅਲਮਾਰੀ ਵਿੱਚ ਹੀ ਪਿਆ ਸੋਨਾ ਚੋਰ ਉੱਥੇ ਹੀ ਛੱਡ ਗਏ। ਪੀੜਤ ਸੁਖਵੰਤ ਸਿੰਘ ਦੇ ਚਚੇਰੇ ਭਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੇ ਘਰ ਦੀ ਦੂਸਰੀ ਮੰਜ਼ਲ ਤੇ ਵੀ ਗਏ, ਜਿੱਥੇ ਉਹਨਾਂ ਦੇ ਬੰਦ ਪੱਖਿਆਂ ਨੂੰ ਚਲਾ ਕੇ ਆਰਾਮ ਨਾਲ ਅਲਮਾਰੀ ਦੀਆਂ ਫੋਲਾਂ ਫਲਾਈ ਕੀਤੀ ਗਈ, ਪਰ ਕੈਸ਼ ਨਾ ਹੋਣ ਕਾਰਨ ਚੋਰਾਂ ਨੂੰ ਉੱਥੋਂ ਬੇਰੰਗ ਹੀ ਵਾਪਸ ਮੁੜਨਾ ਪਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੂਜੀ ਵਾਰੀ ਚੋਰੀ ਹੋਈ ਹੈ ਅਤੇ ਇਸ ਤੋਂ ਪਹਿਲਾਂ ਵੀ ਚੋਰ ਉਹਨਾਂ ਦੇ ਘਰੋਂ ਸੋਨਾ ਚੋਰੀ ਕਰਕੇ ਲੈ ਗਏ ਸਨ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ, ਇੱਕ ਤੇ ਮੇਨ ਗੇਟ ਉਹ ਵੀ ਬੰਦ ਹੈ ਵੱਡਾ, ਤੇ ਇਹ ਵੀ ਮੇਨ ਗੇਟ ਬੰਦ ਹੈ। ਤੇ ਦੇਖੋ, ਚੋਰ ਇਧਰੋਂ ਥਾਣੀ ਆਏ ਨੇ, ਇਹ ਉੱਪਰੋਂ ਆ ਕੇ ਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ, ਤਾਲਾ ਉਹ ਦੇਖੋ ਟੁੱਟਾ ਹੋਇਆ, ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ ਮੇਨ ਦਰਵਾਜ਼ਾ ਹੈ, ਉਹ ਮੇਨ ਦਰਵਾਜ਼ੇ ਨੂੰ ਉਹਨਾਂ ਨੇ ਕਈ ਛੈਣੀ, ਹਥੌੜੀ ਜਾਂ ਕਿਸੇ ਦਾਤਰ ਦੇ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5, 5.5 ਲੱਖ ਦੇ ਕਰੀਬ ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ। ਤੇ ਬਾਕੀ ਘਟਨਾ ਬਹੁਤ ਮਾੜੀ ਹੈ, ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ। ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ।
ਇਸ ਤੋਂ ਪਹਿਲਾਂ ਵੀ?
ਹਾਂਜੀ, ਪਹਿਲੇ ਵੀ ਡੇਢ 2 ਸਾਲ, ਡੇਢ ਸਾਲ ਪਹਿਲੇ ਬੱਚੇ ਦਾ ਧੀਮਾਨ ਸੀਗਾ, ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ, ਤੇ ਪਿੱਛੋਂ 1.5-2 ਲੱਖ ਰੁਪਏ ਦਾ ਗਹਿਣਾ ਸੀਗਾ, ਉਹ ਚੋਰੀ ਕਰਕੇ ਲੈ ਗਏ ਸਨ। ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5, 5.25 ਲੱਖ ਦੇ ਕਰੀਬ ਕਰੀਬ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ।
ਇਹ ਜੀ ਅਸੀਂ ਆਏ ਸਾਂ, ਆਪਣਾ ਅਨੰਦਪੁਰ ਸਾਹਿਬ ਗਏ ਸਾਂ, ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ, ਵਾਪਸ ਆਏ ਹਾਂ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਦੇ ਉਹਦੇ ਦੇ ਤਾਲੇ ਟੁੱਟੇ ਹੋਏ ਨੇ। ਤੇ ਫਿਰ ਅੱਗੇ ਆਪਾਂ ਆਏ ਹਾਂ ਜਦੋਂ, ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਹੈ ਨਹੀਂ ਸੀ, ਟੁੱਟਿਆ ਪਿਆ ਸੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ। ਤੇ ਹੁਣ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕਿ ਕੈਸ਼ ਪੈਸੇ ਹੈ ਨਹੀਂ, ਬਿਲਕੁਲ ਵੀ ਨਹੀਂ ਸੀ ਵਿੱਚ।
ਅਸੀਂ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਸੀ, ਉੱਪਰੋਂ ਵੀ ਉੱਪਰਲਾ ਪਰਿਵਾਰ, ਨੀਚੇ ਵਾਲੇ ਪਰਿਵਾਰ ਅਸੀਂ ਗਏ ਅਨੰਦਪੁਰ ਸਾਹਿਬ ਜੀ। ਤੇ ਜਦੋਂ ਆਏ ਵੇਖਿਆ ਕਿ ਵੀ ਘਰ 'ਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ, ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਬਿਲਕੁਲ ਟੁੱਟਾ ਹੋਇਆ ਸੀ। ਅਸੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦਾਤਰ ਦੂਤਰ ਮਾਰ ਕੇ, ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੂਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਈਆ ਲੈ ਕੇ, 5, 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੁੱਟ, ਮਤਲਬ ਕਿ ਚੋਰੀ ਕਰਕੇ। ਫਿਰ ਉਹ ਉੱਪਰ ਗਏ ਨੇ, ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ, ਉੱਥੋਂ ਉਹਨਾਂ ਨੂੰ ਕੁਛ ਨਹੀਂ ਲੱਭਾ। ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ। ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਵਾ, ਜੋ ਵੀ ਏ ਲਾਗੇ ਚਾਗੇ ਦਾ ਹੋਏਗਾ, ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਅਸੀਂ ਕਿੱਥੇ ਗਏ ਆ, ਕੀ ਹੋਇਆ ਵਾ, ਬੜੀ ਤਸੱਲੀ ਨਾਲ ਉੱਥੋਂ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ।